ਸਾਨੂੰ ਕੁਛ ਨਹੀਂ ਦਿੱਤਾ। ਸਾਡੀਆਂ ਕਬਰਾਂ ਜਿਹੜੀਆਂ ਨੇ ਦੋ ਕਨਾਲਾਂ ਤੇ ਤਿੰਨ ਮਰਲੇ ਨੇ, ਜਿੱਥੇ ਅਸੀਂ ਕਬਰ ਪੁੱਟ ਰਹੇ ਹਾਂ ਨਾ, ਉੱਥੇ ਦੋ ਦੋ ਲਾਸ਼ਾਂ ਨਿਕਲਦੀਆਂ ਨੇ। ਦੋ ਹਜ਼ਾਰ ਤੋਂ ਵੀ ਜ਼ਿਆਦਾ ਹੋਏਗੀ ਜੀ ਸਾਡੀ ਆਬਾਦੀ। ਸਾਨੂੰ ਤੇ ਐਡੀ ਮੁਸ਼ਕਲ ਆ ਵੀ ਸਾਡਾ ਰਾਹ ਵੀ ਹੈ ਨਹੀਂ ਜੇ, ਵੀ ਰਾਹ ਜਿਹੜਾ ਉਹ ਸੜਕ ਉਹ ਰੇਲ ਉੱਚੀ ਹੋ ਗਈ ਆ, ਹੁਣ ਉਧਰੋਂ ਦੀ ਮੁਰਦਾ ਲੈ ਕੇ ਅਸੀਂ ਨਹੀਂ ਲੰਘ ਸਕਦੇ, ਨਾ ਗਾਂਹ ਤੇ ਨਾ ਪਿਛਾਂਹ। ਸਾਨੂੰ ਦੱਸੋ ਵੀ ਅਸੀਂ ਕਿੱਧਰ ਜਾਈਏ। ਦੇਖੋ ਜੀ, ਉਹਨਾਂ ਦਾ ਤੇ ਉਹਨਾਂ ਨੇ ਤੇ ਵਪਾਰ ਕਰਨਾ। ਉਹਨੂੰ ਮੀਡੀਆ ਵਾਲਿਆਂ ਨੇ ਪੁੱਛਿਆ ਵੀ ਤੂੰ ਦੋ ਕਰੋੜ ਜੋ ਰੁਪਈਆ ਦੇਣ ਡਿਆ, ਮੈਂ ਵੀ ਉੱਥੇ ਸਾਂ, ਵੀ ਦੋ ਕਰੋੜ ਰੁਪਈਆ ਦੇਣ ਡਿਆ ਤੇ ਤੂੰ ਕਮਾਈ ਵਾਸਤੇ ਦੇਣ ਡਿਆ ਕਿ ਤੂੰ ਸ਼ੌਂਕ ਨਹੀਂ? ਆਂਦਾ ਮੈਂ ਸ਼ੌਂਕ ਲੂ। ਤੇ ਮੈਂ ਕਿਹਾ ਜੇ ਤੈਨੂੰ ਸ਼ੌਂਕ ਆ ਤੇ ਸਾਡੇ ਪਿੰਡ 'ਚ ਵੀ ਸਾਡੇ ਰੁਪਈਏ ਲਾ ਦੇ, ਸਾਡੀਆਂ ਕਬਰਾਂ ਵੀ ਬਣਾ ਦੇ। ਤੁਸੀਂ ਇਹ ਜੋ ਆਖ ਦਿੱਤਾ ਵੀ ਛੱਪੜ ਬਣਨਾ ਚਾਹੀਦਾ ਛੱਪੜ, ਤੇ ਤੁਸੀਂ ਇਹ ਕਿਉਂ ਨਾ ਆਖਿਆ ਵੀ ਈਸਾਈਆਂ ਨੂੰ ਇੱਕ ਕਿੱਲਾ ਅਸੀਂ ਕਬਰਾਂ ਦਾ ਲੈ ਦਈਏ? ਸਾਰੇ ਥਾਂ ਤੇ ਕਿੱਲਾ ਕਿੱਲਾ ਦੋ ਦੋ ਕਿੱਲੇ ਛੱਡੇ ਨੇ ਲੋਕਾਂ, ਤੇ ਸਾਨੂੰ ਇਹ ਦੋ ਕਨਾਲਾਂ ਤੇ ਤਿੰਨ ਮਰਲੇ ਸਾਡਾ ਥਾਂ ਬਣਦਾ। ਸਾਨੂੰ ਤੇ ਇੰਝ ਆ ਵੀ ਜੇ ਕੋਈ ਸਾਨੂੰ ਇੱਥੋਂ ਕੱਢ ਹੀ ਦਿੱਤਾ ਇਹਨਾਂ ਨੇ ਵੀ ਇੱਥੋਂ ਦੇ ਵਸਨੀਕ ਹੀ ਨਹੀਂ। ਅਸੀਂ ਤੇ ਜੀ ਕਬਰਾਂ ਹੀ ਮੰਗਦੇ ਆ ਵੀ ਸਾਡਾ ਇੱਥੇ ਥਾਂ ਪਿਆ ਆ ਫੋਕਲ ਪੁਆਇੰਟ ਲਾਗੇ ਬਥੇਰਾ, ਉਹ ਛੇ ਛੇ ਸੱਤ ਕਨਾਲਾਂ ਥਾਂ ਪਿਆ ਆ, ਉਹ ਸਾਨੂੰ ਕਬਰਾਂ ਮਿਲ ਜਾਣ ਤੇ ਅਸੀਂ ਅਹ ਤਿੰਨ ਕਿੱਲ ਤਿੰਨ ਚਾਰ ਕਿੱਲੇ ਪੈਲੀ ਆ ਇੱਥੇ ਜਿਹੜੀ ਪਿਨਾ ਪਈ ਆ ਪਿੰਡ ਦੇ ਨਜ਼ਦੀਕ।
ਮੈਂਬਰ ਕੋਈ ਵੀ ਨਹੀਂ ਇੱਥੇ, ਨਾ ਇੱਥੇ ਪਿੰਡ 'ਚ ਸਰਪੰਚ ਜੇ, ਨਾ ਪਿ- ਪਿੰਡ ਦੇ ਵਿੱਚ ਕੋਈ ਸਰਪੰਚ ਆ ਤੇ ਨਾ ਕੋਈ ਇੱਥੇ ਮੈਂਬਰ ਹੀ ਆ। ਸਾਰੇ ਮਰ ਗਏ ਜੀ, ਸਾਰੇ ਮਰੇ ਵਾਲਾ ਹਾਲ ਹੀ ਆ। ਹਾਂਜੀ, ਜੇ ਉਹਨਾਂ ਕੋ ਮੋ- ਜੇ ਕੋਈ ਕੰਮ ਬਾਰੇ ਵੀ ਜਾਈਦਾ ਸੀ, ਉਹ ਆਂਦੇ ਸੀ ਤੁਹਾਡੀਆਂ ਕਿਹੜੀਆਂ ਵੋਟਾਂ ਨਾ ਬਣੇ। ਫਿਰ ਅਸੀਂ ਹੁਣ ਸਾਡੇ ਸਾਡੇ ਵਿਚਾਰ ਇਹੋ ਹੀ ਆ ਵੀ ਸਾਡੇ ਪਿੰਡ ਦੀ ਇਲੈਕਸ਼ਨ ਹੋਵੇ, ਸਰਪੰਚ ਜਿਹੜਾ ਮਰਜ਼ੀ ਬਣ ਜੇ, ਭਾਵੇਂ ਕ੍ਰਿਸਚਨਾਂ ਦਾ ਬਣ ਜੇ ਤੇ ਭਾਵੇਂ ਬਣ ਜੇ ਜੱਟਾਂ ਦਾ, ਅਸੀਂ ਵੋਟਾਂ ਪਾਵਾਂਗੇ ਤੇ ਸਰਪੰਚੀ ਹੋਏਗੀ, ਨਹੀਂ ਤੇ ਨਹੀਂ ਹੋਏ। ਇੱਥੇ ਸਾਡੇ ਵਾਸਤੇ ਕੋਈ ਸਰਪੰਚ ਨਹੀਂ, ਨਹੀਂ ਤੇ।
ਇਹਨਾਂ ਦੀਆਂ ਅੱਖਾਂ ਮੇਰੇ ਸਾਹਮਣੇ ਐਨਕਾਂ ਚੜ ਗਈਆਂ ਨੇ ਇਹਨਾਂ ਦੀਆਂ ਅੱਖਾਂ ਉੱਤੇ, ਜਿਨ੍ਹਾਂ ਨੂੰ ਕ੍ਰਿਸਚਨ ਬਰਾਦਰੀ ਦਿਸਣ ਨਹੀਂ ਡਈ। ਸੋ ਇਹ ਬੰਦੇ ਦੋ ਦੋ ਕਰੋੜ ਦੀ ਬੋਲੀ ਲਾ ਕੇ ਸਿਰਫ ਆਪਣੇ ਜੇਬੇ ਗਰਮ ਕਰਦੇ ਨੇ, ਪਰ ਕ੍ਰਿਸਚਨ ਬਰਾਦਰੀ ਦੀਆਂ ਕੰਮਾਂ ਵੱਲ ਕਿਸੇ ਦਾ ਧਿਆਨ ਨਹੀਂ। ਜੇ ਕਿਸੇ ਵਿਚਾਰੇ ਨਾਲ ਅੱਖ ਪੁੱਟ ਕੇ ਵੇਖਵੇ ਕਿਸੇ ਦੇ ਪਰ ਕਲਕਾ ਹੈਗੀ ਜਾਂ ਨਹੀਂ ਹੈਗੀ। ਜਦੋਂ ਵੀ ਬੋਲੀ ਹੁੰਦੀ ਆ ਇਹਨਾਂ ਸ- ਲੀਡਰਾਂ ਦੇ ਹੁੰਦੀ, ਵੱਡੇ ਵੱਡੇ ਜੇਬੇ ਭਰ ਲੈਂਦੇ ਨੇ ਆਪਣੇ, ਤੇ ਇਹ ਕੰਮ ਕਰਨ ਵਾਸਤੇ ਜਦੋਂ ਜਾਈਏ ਉਦੋਂ ਆਂਹਦੇ ਨੇ ਤੁਹਾਡੇ ਕੋਲ ਵੋਟਾਂ ਲਈਆਂ ਨੇ। ਤੋ ਸਾਡਾ ਮੇਨ ਮੁੱਦਾ ਕਿ ਸਾਡੇ ਪਿੰਡ ਦੇ ਵਿੱਚ ਕ੍ਰਿਸਚਨ ਬਰਾਦਰੀ ਦਾ ਆਬਾਦੀ ਬਹੁਤ ਜ਼ਿਆਦਾ ਆ। ਸੋ ਮੈਂ ਚਾਹੁੰਦਾ ਕਿ ਐਰਕਾਂ ਇਲੈਕਸ਼ਨ ਹੋਵੇ, ਕਿਉਂਕਿ ਹਰ ਵੋਟਰ ਨੂੰ ਅਧਿਕਾਰ ਆਪਣੀ ਵੋਟ ਪਾਉਣ ਦਾ। ਤੇ ਜੇ ਲੋਕਤੰਤਰ ਰਾਜ ਹੀ ਖਤਮ ਕਰਤਾ ਇਹਨਾਂ, ਇਹ ਕੋਈ ਗਾਜਰ ਮੂਲੀ ਦੀ ਸਬਜ਼ੀ ਹੈ ਨਹੀਂ ਜਿਹੜੀ ਰੇਹੜੀ ਤੇ ਰੱਖ ਕੇ ਆਪਾਂ ਕਰੋੜਾਂ ਦੇ ਹਿਸਾਬ ਨਾਲ ਬੋਲੀ ਦੇ ਕੇ ਖਰੀਦ ਲਾਂਗੇ। ਇਹ ਪੰਚਾਇਤੀ ਵੋਟਾਂ ਨੇ, ਇਹ ਹਰ ਇੱਕ ਨਾਗਰਿਕ ਨੂੰ ਆਪਣੀ ਵੋਟ ਦਾ ਅਧਿਕਾਰ ਹੋਣਾ ਚਾਹੀਦਾ ਵਾ ਔਰ ਆਪਣੇ ਚ- ਨ- ਆਪਣਾ ਪਸ- ਮਨਪਸੰਦ ਦਾ ਸਰਪੰਚ ਉਹਨੂੰ ਚੁਣਨ ਦਾ ਹੱਕ ਹੋਣਾ ਚਾਹੀਦਾ ਵਾ। ਤੇ ਅਸੀਂ ਆਪਣੇ ਮਨਪਸੰਦ ਦੀ ਪੰਚਾਇਤ ਖੜੀ ਕਰੀਏ ਅਤੇ ਆਉਣ ਵਾਲੇ ਸਮੇਂ ਵਿੱਚ ਉਹਦੇ ਕੋਲ ਕੰਮ ਲਈਏ। ਤੇ ਕੰਮ ਜਿਹੜੇ ਨੇ ਸਾਰੇ ਮੇਰੇ ਭਰਾਵਾਂ ਨੇ ਮੁਸ਼ਕਲਾਂ ਕ੍ਰਿਸਚਨ ਬਰਾਦਰੀ ਦੀ ਦੱਸੀਆਂ ਨੇ। ਸਭ ਤੋਂ ਵੱਡੀ ਮੇਨ ਸਮੱਸਿਆ ਵਾ ਇੱਥੇ ਕਬਰਸਤਾਨ ਦੀ। ਸਾਢੇ ਪੰਜ ਸੌ ਘਰ ਦੀ ਆਬਾਦੀ ਹੋਣ ਦੇ ਬਾਵਜੂਦ ਵੀ ਸਾਡੇ ਕੋਲ ਕਬਰਸਤਾਨ ਦੀ ਜਗ੍ਹਾ ਬਹੁਤ ਘੱਟ ਆ। ਜਦੋਂ ਵੀ ਕਿਸੇ ਦੀ ਡੈਥ ਹੁੰਦੀ ਆ ਤੇ ਸਾਨੂੰ ਇੱਥੋਂ ਮੁਰਦਾ ਲੈਣ ਵਾਸਤੇ ਹੁਣ ਰੇਲ ਨੇ ਰਾਹ ਬੰਦ ਕਰਤਾ, ਸੋ ਬਹੁਤ ਜ਼ਿਆਦਾ ਪਰੇਸ਼ਾਨੀਆਂ ਨੇ। ਇਸ ਕਰਕੇ ਤਿੰਨ ਸੌ ਕਿੱਲਾ ਪੈਲੀ ਹੋਣ ਦੇ ਬਾਵਜੂਦ ਵੀ ਸਾਡੇ ਕੋਲ ਅਸੀਂ ਮੰਗ ਕਰਦੇ ਆ ਇਹਨਾਂ ਪੰਚਾਇਤ ਕੋਲ, ਜਿਹੜਾ ਵੀ ਸਰਪੰਚ ਬਣਨਾ ਚਾਹੇ ਉਹ ਕਲਗਾ ਬਣੇ, ਚਾਹੇ ਉਹ ਰਾਜੂ ਬਣੇ, ਚਾਹੇ ਕੋਈ ਤੀਜਾ ਬਣਦਾ ਸਰਪੰਚ, ਉਹ ਬਰਾਦਰੀ 'ਚ ਆ ਕੇ ਇੱਥੇ ਹਾਰ ਗਲ ਪਾ ਕੇ ਮੱਥਾ ਟੇਕਣ ਦੇਵਾਂਗੇ। ਜਿਹੜਾ ਪਹਿਲਾਂ ਸਰਪੰਚੀ ਤੋਂ ਅਨਾਉਂਸ ਕਰੇਗਾ, ਸਾਡੀ ਸਲੀਬ ਉੱਥੇ ਗੜਾਵੇ, ਕ੍ਰਿਸਚਨ ਬਰਾਦਰੀ ਦਾ ਇੱਕ ਇਕੱਲਾ ਸਰਪੰਚੀ ਦੇ ਨਾਂ ਤੇ ਦਿੱਤਾ ਜਾਵੇ ਕ੍ਰਿਸਚਨ ਬਰਾਦਰੀ ਨੂੰ। ਹਰ ਸਰਕਾਰ 'ਚ ਜੇ ਅਕਾਲੀ ਬਣਦੇ ਨੇ, ਕਾਂਗਰਸ ਦੀਆਂ ਵੋਟਾਂ ਗਈਆਂ, ਜੇ ਕਾਂਗਰਸ ਬਣ ਜਾਂਦੀ ਹੈ ਤਾਂ ਅਕਾਲੀਆਂ ਦੀਆਂ ਵੋਟਾਂ ਗਈਆਂ। ਇਹ ਬਿਲਕੁਲ ਚੀਜ਼ ਖਤਮ ਕਰਕੇ ਇੱਕ ਮੁੱਠ ਇੱਕ ਜਾਨ ਹੋ ਕੇ ਪਿੰਡ ਦੇ ਵਿਕਾਸ ਵਾਸਤੇ ਸੋਚਣਾ ਚਾਹੀਦਾ ਹੈ। ਇਸ ਚੀਜ਼ ਤੋਂ ਉੱਪਰ ਉੱਠ ਕੇ ਰਾਜਨੀਤੀ ਤੋਂ ਆਪਾਂ ਸੋਚਾਂਗੇ ਤੇ ਫੇਰ ਹੀ ਸਾਡੇ ਪਿੰਡ ਦੇ ਵਿਕਾਸ ਦੇ ਮੁੱਦੇ ਹੱਲ ਹੋਣੇ ਨੇ। ਮੈਂ ਗੱਲ ਕਰਨ ਲੱਗਾ ਦੋ ਕਰੋੜ ਵਾਲੇ ਵੀਰਾਂ ਦੀ, ਜਿਨ੍ਹਾਂ ਬੋਲੀ ਦਿੱਤੀ ਆ, ਉਹਨਾਂ ਦੀ ਆਪਣੀ ਪੈਲੀ, ਮੈਨੂੰ ਪਤਾ ਵੀ ਸੌ ਡੇਢ ਸੌ ਕਿੱਲਾ ਉਹਨਾਂ ਦੀ ਆਪਣੀ ਪੈਲੀ ਆ। ਜੇ ਉਹ ਚਾਹਣ ਨਾ ਕ੍ਰਿਸਚਨ ਬਰਾਦਰੀ ਦਾ ਸੇਵਾ ਕਰਨ ਦਾ, ਵੀ ਸਾਨੂੰ ਮੌਕਾ ਦਿਓ, ਇੱਕ ਵਾਰੀ ਅੱਗੇ ਲਿਆਓ ਤੇ ਸੇਵਾ ਹੁਣ ਟਾਈਮ ਆ, ਮੌਕਾ ਵਾ ਸੇਵਾ ਕਰਨ ਦਾ। ਤੇ ਅਸੀਂ ਚਾਹੁੰਦੇ ਆ ਵੀ ਐਡੀ ਤੁਸੀਂ ਸੇਵਾਦਾਰ ਬਣੇ ਜੇ ਪਿੰਡ ਦੇ ਤੇ ਆਪਣੀ ਪੈਲੀ ਚੋਂ ਦੇ ਦਿਓ, ਨਹੀਂ ਪੰਚਾਇਤੀ ਪੈਲੀ ਚੋਂ ਦੇਣੀ ਤਾਂ ਆਪਣੀ ਪੈਲੀ ਚੋਂ ਦੇ ਦਿਓ ਕਿੱਲਾ ਖੰਡ ਸਾਨੂੰ, ਅਸੀਂ ਤੁਹਾਡੇ ਨਾਲ ਆ, ਅਸੀਂ ਤੁਹਾਡੇ ਗਲਾਂ 'ਚ ਹਾਰ ਪਾ ਕੇ ਸਰਪੰਚ ਨੂੰ ਨੁਮਾਇੰਦਾ ਕਰਕੇ ਗਾਂਹ ਲੈ ਕੇ ਆਉਂਦੇ ਆ। ਤੇ ਜੇ ਤੁਸੀਂ ਕਰਨਾ ਕੱਖ ਨਹੀਂ, ਮੂੰਹ ਨਾਲ ਕਹਿ ਦੇਣਾ ਮੇਰੀ ਕਰੋੜ ਤੇ ਮੇਰੀ ਬਰਾਦਰੀ ਵਾਸਤੇ ਤੁਸੀਂ ਕੀ ਕਰਨ ਦੇ ਜੇ ਬਈ? ਸਾਢੇ ਪੰਜ ਸੌ ਘਰ ਨੂੰ ਤੁਸੀਂ ਬੇਵਕੂਫ ਬਣਾ ਕੇ ਰੱਖਿਆ ਸੱਤਰ ਸਾਲਾਂ ਤੋਂ। ਤੇ ਅਸੀਂ ਮੰਗ ਚਾਹੁੰਦੇ ਆ ਇਹੋ ਕਰਦੇ ਵੀ ਅੱਠ ਤਰੀਕ ਦਾ ਤੁਹਾਡੇ ਕੋਲ ਸਮਾਂ ਜੇ, ਅੱਠ ਦੀ ਸ਼ਾਮ ਤੱਕ ਜੇ ਸਾਡੀ ਕ੍ਰਿਸਚਨ ਬਰਾਦਰੀ ਨੂੰ ਕਬਰਸਤਾਨ ਦਾ ਮੁੱਦਾ ਸਾਡਾ ਨਾਲ ਹੋਇਆ ਤੇ ਕਿਸੇ ਵੀ ਸਰਪੰਚ ਨਾਲ ਅਸੀਂ ਨਹੀਂ ਤੁਰਾਂਗੇ, ਬਿਲਕੁਲ ਬਾਈਕਾਟ ਕੀਤਾ ਜਾਵੇਗਾ ਇਹਨਾਂ ਨਾਲ। ਨਾ ਬਰਾਦਰੀ 'ਚ ਕੋਈ ਲੀਡਰ ਬਣੇਗਾ, ਭਾਵੇਂ ਉਹ ਝਾੜੂ ਆ ਤੇ ਭਾਵੇਂ ਉਹ ਅਕਾਲੀ ਆ ਤੇ ਭਾਵੇਂ ਉਹ ਕਾਂਗਰਸ ਆ, ਕੋਈ ਵੀ ਆ, ਉਹਦੀ ਗੱਡੀ ਅੰਦਰ ਨਹੀਂ ਆਉਣ ਦਿੱਤੀ ਜਾਣੀ। ਇਹ ਬਿਲਕੁਲ ਐਲਾਨ ਡੰਕੇ ਦੀ ਚੋਟ ਤੇ ਆਪਾਂ ਕਰਦੇ ਜੇ ਕ੍ਰਿਸਚਨ ਬਰਾਦਰੀ ਵੱਲੋਂ। ਬਰਾਦਰੀ ਜੋ ਹੈ ਲੀਡਰ ਬਣ ਕੇ ਆਵੇਗਾ ਜਿਹੜਾ ਬਰਾਦਰੀ ਦੇ ਕੰਮ ਕਰੇਗਾ।
ਹੁਣ ਹੋਏਗਾ ਤੁਹਾਡੇ ਸਰੀਰ ਦੀਆਂ ਸਾਰੀਆਂ ਪੀੜਾਂ ਦਾ ਅੰਤ, ਕਿਉਂਕਿ ਮਾਰਕੀਟ ਦੇ ਵਿੱਚ ਆ ਚੁੱਕਾ ਆ ਪੀੜਾ ਅੰਤ ਆਯੁਰਵੈਦਿਕ ਤੇਲ। ਇਸ ਤੇਲ ਨੂੰ ਮੰਗਵਾਉਣ ਦੇ ਲਈ ਦਿੱਤੇ ਗਏ ਨੰਬਰਾਂ ਦੇ ਉੱਤੇ ਸੰਪਰਕ ਕਰੋ।